ਯਾਰ ਨੋਣਾ ਭਾਈ ਉਹ 42 42 ਤੇ ਫੋਨ ਕੀਤਾ ਜੀ ਐ 425 ਦਾ ਜਿੱਥੇ ਪੁੱਜ ਕੇ ਆ ਗਏ ਮੌਕੇ ਤੇ ਅੱਗ ਦਾ ਕੰਟਰੋਲ ਪਾਇਆ ਵਿਚੋ ਟਰਾਲੀ ਆ ਰਹੀ ਕਿਤੇ ਰਸਤੇ ਜੀ ਨੂੰ ਅੱਗ ਲੱਗੀ ਇੱਥੇ ਪੋਲ ਤੇ ਆ ਕੇ ਲੋਕਾਂ ਦੱਸਿਆ ਇਹ ਇੱਥੇ ਖੇਹਾਰ ਤੇ ਜੀ ਬੱਬਿਆ ਯਾਰ ਨਹਿਰਾਂ ਦਾ ਪੋਲਾ ਜੀ ਕਿੰਨਾ ਕਿੰਨਾ ਨੁਕਸਾਨ ਯਾਰ ਨੁਕਸਾਨ ਦਾ ਹੁਣ ਛੜਿਆ ਜੀ ਜਿਹੜਾ ਆਪਣੇ ਭਾਰੀ ਦਾ ਕਦੇ ਪਹੁੰਚ ਕੇ ਗੱਡੀ ਨਾ ਕਰ ਰੋਗਾ ਲੈ ਕਣਕਾ ਜੀ ਤੜਕਾ ਦਾ ਬਚਾਅ ਕੀਤਾ ਜੀ ਕਣਕ ਕਮਾਦ ਇੱਕ ਗੱਡੀ ਆਈ ਹੈ ਦੂਜੀ ਆ ਰਹੀ ਹੈ ਜੀ ਮੇਰਾ ਨਾਮ ਹੀਰਾ ਸਿੰਘ ਆ ਜੀ ਬੱਬੇਹਾਲੀ ਪਿੰਡ ਆ ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅੱਗ ਲੱਗੀ ਆ ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ ਪੰਜ ਮਿੰਟ ਜੀ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਉਹਦੇ ਟਰੈਕਟਰ ਜਿਹੜਾ ਵਾ ਉਹ ਲਾਤ ਪਹਿਲਵਾਤਾ ਸੀ ਨਾ ਪਰਾਲੀ ਨਾਲ ਜਿਹੜੀ ਗੱਤਾ ਮਿਲ ਕੇ ਪਰਾਲੀ ਜਾਂਦੀ ਆ ਨੁਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਤੇ ਨਾਲ ਲੱਤ ਗਿਆ ਤੇ ਉਹ ਡਰਾਈਵਰ ਹੀ ਬਚਾਉਗੇ ਸੈਫ ਵਾਲੀ ਭਾਈ ਨਾਮ ਮੇਰਾ ਸੈਫ ਵਾਲੀ ਭਾਈ 64 ਲੀ ਭਰੀ ਟਰਾਲੀ ਪਰਾਲੀ ਦੀ ਉਹ ਲੈ ਕੇ ਜਾਂਦੇ ਪਠਾਨਕੋਟ ਅੱਗ ਲੱਗੀ ਆ ਅੱਛਾ ਜੀ ਤੇ ਔਰ ਦੇਖੋ ਪੰਚੀ ਭਾਈ ਜਿਹੜਾ ਜਰਾ ਪਰੇ ਹੋਰ ਲੇਟ ਪਹੁੰਚੇ ਭਾਈ ਪਹੁੰਚ ਤੇ ਗਈ ਹੈ। ਲਗਨ ਨੁਕਸਾਨ ਨੁਕਸਾਨ ਤਾਂ ਬਾਬਾ ਭਾਈ ਤੇ ਢੇਰ ਤੋਂ ਹੋਤਾ ਹੀ ਲੱਗ ਰਹਾ ਹੈ। ਕਾਹ ਕਿ ਲੱਖ ਦੇ ਲੱਗ ਸਕਿਆ। ਠੀਕ ਹੀ ਛੜ ਗਿਆ। ਪਿਆਰ ਛੜ ਗਿਆ ਭਾਈ ਟਰਾਲਾ। ਪੁਰਾਣੀ ਰੱਥੇ ਇਹ ਸਾਡੀ ਆਪਣੀ। ਦੇ ਭਾਈ ਕਰਾਇਦਾ ਜੀ।